ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਕੁਝ ਗੁਰਮੁਖ ਪਿਆਰਿਆਂ ਪਾਸੋਂ ਸੁਣੇ ਹੋਏ ਬਹੁਤ ਕੀਮਤੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸੰਗਤ ਜੀ, ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਆ, ਭਾਵ ਕਿ ਸਵੇਰੇ ਤਿੰਨ ਵਜੇ ਤੋਂ ਲੈ ਕੇ ਸਵੇਰੇ ਛੇ ਤੱਕ ਦਾ ਵੇਲਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਨ ਦਾ ਵੇਲਾ ਹੈ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਦਾ ਵੇਲਾ ਹੈ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਦਿੱਤਾ ਹੋਇਆ ਗਿਆਨ ਹਾਸਲ ਕਰਨ ਦਾ ਵੇਲਾ ਹੈ। ਇਸ ਵੇਲੇ ਤੇ ਸਾਡਾ ਕੋਈ ਹੱਕ ਨਹੀਂ ਆ ਅਤੇ ਜੋ ਮਨੁੱਖ ਇਮਾਨਦਾਰੀ ਦੇ ਨਾਲ ਇਹ ਵੇਲਾ ਆਪਣੇ ਗੁਰੂ ਚਰਨਾਂ ਦੇ ਵਿੱਚ ਭੇਟ ਕਰਦੇ ਆ, ਭਾਵ ਕਿ ਤਿੰਨ ਘੰਟੇ ਮਾਲਕ ਨੂੰ ਯਾਦ ਕਰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਦੇ ਉੱਤੇ ਬਹੁਤ ਖੁਸ਼ ਹੁੰਦੇ ਆ, ਬਹੁਤ ਕਿਰਪਾ ਕਰਦੇ ਆ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਕਿ ਇਹ ਸਵੇਰੇ ਦੇ ਤਿੰਨ ਘੰਟੇ ਤਾਂ ਹਰ ਰੋਜ਼ ਹੀ ਗੁਰੂ ਚਰਨਾਂ ਦੇ ਵਿੱਚ ਭੇਟ ਕਰਨੇ ਹੀ ਕਰਨੇ ਆ, ਪਰ ਜਦੋਂ ਵੱਡੇ ਦਿਹਾੜੇ ਆਉਂਦੇ ਆ, ਵੱਡੇ ਦਿਹਾੜਿਆਂ ਤੋਂ ਮਤਲਬ ਜਦੋਂ ਸਾਡੇ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਕੋਈ ਵੀ ਦਿਨ ਤਿਉਹਾਰ ਆਉਂਦਾ ਹੈ, ਜਿਵੇਂ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ, ਉਹਨਾਂ ਦੇ ਜੋਤੀ ਜੋਤ ਦਿਵਸ ਜਾਂ ਸ਼ਹੀਦੀ ਦਿਹਾੜੇ ਜਾਂ ਗੁਰੂ ਸਾਹਿਬਾਨਾਂ ਦੇ ਗੁਰਤਾ ਗੱਦੀ ਦਿਵਸ, ਤਾਂ ਇਹ ਵੱਡੇ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਰਾਤ ਬਾਰਾਂ ਵਜੇ ਉੱਠ ਕੇ ਭਜਨ ਬੰਦਗੀ ਕਰਨ ਦਾ ਬਹੁਤ ਜ਼ਿਆਦਾ ਫਲ ਮੰਨਿਆ ਜਾਂਦਾ ਹੈ। ਮਹਾਂਪੁਰਖ ਜੀ ਕਹਿੰਦੇ ਰਾਤ ਬਾਰਾਂ ਵਜੇ ਤੋਂ ਬਾਅਦ ਉੱਠ ਕੇ ਕੋਈ ਸਿਮਰਨ ਕਰ ਲਵੇ, ਮੂਲ ਮੰਤਰ ਜੀ ਦਾ ਜਾਪ ਕਰ ਲਵੇ, ਭਾਵੇਂ ਕੋਈ ਗੁਰਬਾਣੀ ਦਾ ਪਾਠ ਕਰ ਲਵੇ, ਮਤਲਬ ਜਿਹਦਾ ਜਿੱਥੇ ਵੀ ਮਨ ਟਿਕਦਾ ਏ, ਜੋ ਪਾਠ ਕਰਕੇ, ਜੋ ਸ਼ਬਦ ਜਾਪ ਕਰਕੇ ਮਨ ਨੂੰ ਆਨੰਦ ਆਉਂਦਾ ਹੈ, ਉਸੇ ਹਿਸਾਬ ਦੇ ਨਾਲ ਹੀ ਇਹ ਵੇਲਾ ਗੁਰੂ ਚਰਨਾਂ ਦੇ ਵਿੱਚ ਭੇਟ ਕਰਨਾ ਚਾਹੀਦਾ ਹੈ। ਰਾਤ ਬਾਰਾਂ ਵਜੇ ਤੋਂ ਬਾਅਦ ਜਿੰਨੀ ਦੇਰ ਬੈਠ ਕੇ ਮਾਲਕ ਨੂੰ ਯਾਦ ਕਰ ਸਕਦੇ ਹੋ, ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ। ਉਹ ਜਿਵੇਂ ਸਿਆਣੇ ਕਹਿੰਦੇ ਨੇ, ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ। ਜਿੰਨੀ ਭਜਨ ਬੰਦਗੀ ਕਰਾਂਗੇ ਉਹਦਾ ਫਲ ਸਾਨੂੰ ਹੀ ਮਿਲਣਾ ਹੈ, ਕਿਸੇ ਹੋਰ ਨੂੰ ਨਹੀਂ ਮਿਲਣਾ। ਸੋ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ, ਬੜੇ ਵੱਡੇ ਭਾਗਾਂ ਵਾਲੇ, ਬਹੁਤ ਮਾਲਕ ਦੀ ਕਿਰਪਾ ਹੈ। ਉਹ ਤਾਂ ਉੱਠਣਾ ਹੀ ਉੱਠਣਾ ਹੈ, ਪਰ ਉਹ ਨੇਮ ਹਰ ਰੋਜ਼ ਦਾ ਹੈ। ਪਰ ਕੱਲ ਨੂੰ ਤੀਹ ਮਈ, ਜਿਵੇਂ ਹੁਣ ਅੱਜ ਆਪਾਂ ਰਾਤ ਉਨੱਤੀ ਮਈ ਨੂੰ ਸੁੱਤੇ ਤੇ ਉਨੱਤੀ ਮਈ ਰਾਤ ਬਾਰਾਂ ਵਜੇ ਤੋਂ ਬਾਅਦ ਤੀਹ ਮਈ ਦਾ ਦਿਨ ਚੜ੍ਹ ਜਾਣਾ ਹੈ, ਅਗਲਾ ਦਿਨ ਚੜ੍ਹ ਜਾਣਾ ਹੈ। ਰਾਤ ਬਾਰਾਂ ਵਜੇ ਤੋਂ ਬਾਅਦ ਤੀਹ ਮਈ ਨੂੰ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸ਼ੁਰੂ ਹੋ ਜਾਣਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਦਿਨ ਨੂੰ, ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਭਾਵੇਂ ਤੁਸੀਂ ਸਿਮਰਨ ਕਰ ਲਓ, ਮੂਲ ਮੰਤਰ ਜਾਪ ਕਰ ਲਓ ਤੇ ਭਾਵੇਂ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਬਾਣੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, ਜਿਵੇਂ ਤਿਵੇਂ ਆਪਣੇ guru ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਆ, ਭਾਵੇਂ ਪੰਜ ਮਿੰਟ ਲਗਾ ਲਓ, ਦਸ ਮਿੰਟ ਲਗਵਾ ਲਓ, ਪਰ ਇਸ ਵੱਡੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਨਾਮ ਜਪਣ ਦਾ ਮਹਾਂਪੁਰਖ ਜੀ ਕਹਿੰਦੇ ਬਹੁਤ ਜ਼ਿਆਦਾ ਫਲ ਮਿਲਦਾ ਹੈ। ਸੋ ਜੋ ਰਾਤ ਬਾਰਾਂ ਵਜੇ ਤੋਂ ਬਾਅਦ ਉੱਠ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨੇ ਆ, ਜੋ ਵੀ ਗੁਰਬਾਣੀ ਦਾ ਪਾਠ ਕਰਨਾ ਜਾਂ ਸਿਮਰਨ ਕਰਨਾ ਉਹ ਤਾਂ ਕਰਨਾ ਹੀ ਆ। ਉਸ ਤੋਂ ਬਾਅਦ ਜੋ ਨਿੱਤ ਦਾ ਨੇਮ ਆ, ਜਿਵੇਂ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਜੋ ਵੀ ਆਪਣਾ ਨਿਤਨੇਮ ਕਰਦੇ ਹੋ ਉਹ ਵੀ ਕਰਨਾ ਹੈ ਅਤੇ ਬਾਕੀ ਦੇ ਪੂਰੇ ਦਿਨ ਦੇ ਵਿੱਚ ਵੀ ਕੋਸ਼ਿਸ਼ ਕਰਨੀ ਆ ਕਿ ਸਾਡਾ ਇੱਕ ਇੱਕ ਪਲ, ਇੱਕ ਇੱਕ ਛਿਨ ਆਪਣੇ guru ਚਰਨਾਂ ਦੇ ਲੇਖੇ ਲੱਗੇ। guru ਘਰੇ ਜਾ ਕੇ ਸੇਵਾ ਕਰਨੀ, ਸਿਮਰਨ ਕਰਨੀ, ਘਰ ਦੇ ਵਿੱਚ ਗੁਰਬਾਣੀ ਦੇ ਪਹਿਰੇ ਲਾਉਣੇ, ਗੁਰਬਾਣੀ ਦੇ ਪਾਠ ਕਰਨੇ, ਪੂਰਾ ਪਰਿਵਾਰ ਰਲ ਕੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੇ। ਭਾਵੇਂ ਤੁਸੀਂ ਹਰ ਰੋਜ਼ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹੋਵੋਗੇ, ਪਰ ਜੋ ਪਾਠ ਆਪਾਂ ਕੱਲ੍ਹ ਨੂੰ ਕਰਨਾ ਹੈ ਨਾ, ਉਹਦੀ ਗੱਲ ਹੋਰ ਆ। ਸੋ ਕੱਲ੍ਹ ਨੂੰ ਆਪਣੇ ਘਰ ਦੇ ਵਿੱਚ ਬਾਣੀ ਦਾ ਪਾਠ ਜ਼ਰੂਰ ਕਰਨਾ ਹੈ ਤੇ ਜੇ ਪੂਰਾ ਪਰਿਵਾਰ ਰਲ ਕੇ ਕਰ ਸਕੇ ਸਭ ਤੋਂ ਵਧੀਆ ਗੱਲ ਹੈ। ਅਤੇ ਜਿਹੜੇ ਜ਼ਰੂਰੀ ਕੰਮ ਧੰਦੇ ਕਰਨੇ ਆ, ਉਹ ਕੰਮ ਕਰਦਿਆਂ ਹੋਇਆਂ ਵੀ ਸਾਡਾ ਮਨ guru ਚਰਨਾਂ ਦੇ ਨਾਲ ਜੁੜਿਆ ਰਹੇ, ਮਨ ਵਿੱਚ ਵਾਹਿਗੁਰੂ ਜੀ ਦਾ ਜਾਪ ਚੱਲੇ। ਜਿੰਨਾ ਹੀ ਵਾਹਿਗੁਰੂ ਜੀ ਨੂੰ ਯਾਦ ਕਰਾਂਗੇ, ਉਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈਣਗੀਆਂ। ਸੰਗਤ ਜੀ, ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਨਾਮ, ਬਾਣੀ, ਸੇਵਾ ਸਿਮਰਨ ਦੇ ਰਾਹੀਂ ਸ਼ਰਧਾ ਦੇ ਫੁੱਲ ਭੇਟ ਕਰ ਸਕਦੇ ਹਾਂ। ਵੈਸੇ ਵੀ ਗੁਰੂ ਸਾਹਿਬ ਜੀ ਨੂੰ ਬਾਣੀ ਤੋਂ, ਸੇਵਾ ਤੋਂ ਕੀਮਤੀ ਹੋਰ ਕੋਈ ਭੇਟਾ ਨਹੀਂ ਆ। ਜੇ ਆਪਾਂ ਕਹੀਏ ਨਾ ਵੀ ਪੈਸੇ ਨਾਲ ਕੋਈ ਚੀਜ਼ ਖਰੀਦ ਕੇ ਲੈ ਜਾਵਾਂਗੇ, ਚਲੋ ਆਪਣੇ ਧਨ ਨੂੰ ਵੀ ਚੰਗੇ ਪਾਸੇ ਲਾਉਣਾ ਚਾਹੀਦਾ ਏ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਵੀ ਸੇਵਾ ਕਰਨੀ ਚਾਹੀਦੀ ਆ। ਪਰ ਸੰਗਤ ਜੀ, ਜੋ ਖੁਸ਼ੀ, ਜੋ ਕਿਰਪਾ ਭਜਨ ਬੰਦਗੀ ਕਰਕੇ ਮਿਲਣੀ ਆ, ਗੁਰਬਾਣੀ ਦਾ ਪਾਠ ਕਰਕੇ ਮਿਲਣੀ ਆ, ਸੰਗਤ ਦੀ ਸੇਵਾ ਕਰਕੇ ਮਿਲਣੀ ਆ, ਆਪਦੇ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲ ਕੇ ਮਿਲਣੀ ਆ ਨਾ, ਉਹ ਖੁਸ਼ੀ ਹੋਰ ਕਿਸੇ ਵੀ ਕੰਮ ਤੋਂ, ਕਿਸੇ ਵੀ ਚੀਜ਼ ਤੋਂ ਨਹੀਂ ਮਿਲ ਸਕਦੀ। ਸੋ ਕੱਲ੍ਹ ਨੂੰ ਵੱਧ ਤੋਂ ਵੱਧ ਭਜਨ ਬੰਦਗੀ ਕਰਨੀ ਆ, ਜਿੰਨਾ ਹੋ ਸਕੇ ਸੇਵਾ ਕਰਨੀ, ਅਤੇ ਸੇਵਾ ਕਰਕੇ, ਭਜਨ ਬੰਦਗੀ ਕਰਕੇ ਕੋਈ ਦੁਨਿਆਵੀ ਮੰਗ ਨਹੀਂ ਮੰਗਣੀ। ਮਹਾਂਪੁਰਖ ਜੀ ਕਹਿੰਦੇ ਵੱਡਾ ਦਿਹਾੜਾ ਹੈ, ਆਪਣੇ guru ਤੋਂ guru ਦਾ ਨਾਮ ਮੰਗਣਾ ਹੈ, ਆਪਣੇ ਨਿਤਨੇਮ ਦੇ ਵਿੱਚ ਵਾਧਾ ਮੰਗਣਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਨਿੱਤ ਦਾ ਅੰਮ੍ਰਿਤ ਵੇਲਾ ਬਖਸ਼ੋ, ਨਿੱਤ ਦਾ ਨੇਮ ਬਖਸ਼ੋ ਤੇ ਮੇਰੇ ਨੇਮ ਦੇ ਵਿੱਚ ਵਾਧਾ ਕਰੋ।
ਵੱਧ ਤੋਂ ਵੱਧ ਭਜਨ ਬੰਦਗੀ ਕਰਵਾਓ, ਇਹਨਾਂ ਹੱਥਾਂ ਤੋਂ ਸੇਵਾ ਕਰਵਾਓ, ਤਾਂ ਦੇਖਣਾ ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਸੋ ਸੰਗਤ ਜੀ, ਜੇਕਰ ਰਾਤ ਬਾਰਾਂ ਵਜੇ ਤੋਂ ਬਾਅਦ ਉੱਠ ਕੇ ਭਜਨ ਬੰਦਗੀ ਕਰਨਾ ਚਾਹੁੰਦੇ ਹੋ ਤਾਂ ਫਿਰ ਅੱਜ ਰਾਤ ਨੂੰ ਸਮੇਂ ਸਿਰ ਸੌਂ ਜਾਣਾ ਅਤੇ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਜ਼ੀ ਲਾ ਕੇ ਸੌਣੀ ਕਿ ਮਹਾਰਾਜ ਸੱਚਿਆ ਪਾਤਸ਼ਾਹ ਕਿਰਪਾ ਕਰਿਓ ਜੇ, ਮੈਨੂੰ ਉਠਾ ਕੇ ਆਪਣਾ ਨਾਮ ਜਪਾ ਲਿਓ। ਤੇ ਫਿਰ ਜਦੋਂ ਜਾਗ ਆਵੇ ਸਾਡੀ ਰਸਨਾ ਤੇ ਪਹਿਲਾ ਨਾਮ ਕੀ ਆਵੇ? ਧੰਨ ਗੁਰੂ ਅਰਜਨ ਦੇਵ ਮਹਾਰਾਜ। ਪਹਿਲਾਂ ਗੁਰੂ ਸਾਹਿਬ ਜੀ ਦੇ ਨਾਮ ਦਾ ਸਿਮਰਨ, ਫਿਰ ਵਾਹਿਗੁਰੂ ਜੀ ਦਾ ਸਿਮਰਨ, ਮੂਲ ਮੰਤਰ ਜੀ ਦੇ ਜਾਪ, ਜਾਂ ਫਿਰ ਜੋ ਵੀ ਤੁਸੀਂ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ, japji sahib, Sukhmani Sahib ji ਦੀ ਬਾਣੀ ਦਾ ਪਾਠ, ਉਹ ਤੁਹਾਡੀ ਮਰਜ਼ੀ। ਬਸ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣੀ ਆ। ਸੋ ਸੰਗਤ ਜੀ, ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰਨੀਆਂ।